ਹਾਂਜੀ, welcome back on our YouTube channel Fateh Vlog। ਤੇ ਅੱਜ ਦਾ ਜਿਹੜਾ ਵਲੌਗ ਹੈਗਾ ਆਪਣਾ ਹੈਗਾ ਤੀਜ ਦੇ ਉੱਪਰ, ਤੀਜ ਸੈਲੀਬ੍ਰੇਸ਼ਨ ਆਮ ਖਾਸ ਬਾਗ, ਤੇ ਇੱਥੇ ਆਪਾਂ ਨੂੰ ਇਨਵਾਈਟ ਕੀਤਾ ਗਿਆ ਸੀ ਸਪੈਸ਼ਲੀ, ਠੀਕ ਹੈ ਜੀ। ਤੇ ਬਾਕੀ ਇੱਥੇ ਮੈਂ ਵੈਸੇ ਵੀ ਅੱਗੇ ਵੀ ਆਉਣੀ ਹੁੰਦੀ ਹੈਗੀ ਹੈ ਨਾ ਆਮ ਖਾਸ ਬਾਗ ਤੀਆਂ ਦਾ ਜਦੋਂ ਵੀ ਸੈਲੀਬ੍ਰੇਸ਼ਨ ਹੁੰਦਾ ਗਾ ਤਾਂ ਡੇਟ ਤਕਰੀਬਨ ਪਤਾ ਲੱਗ ਜਾਂਦੀ ਹੁੰਦੀ ਹੈਗੀ। ਅੱਗੇ ਵੀ ਆਉਂਦੇ ਹੁੰਦੇ, ਵਲੌਗ ਪਹਿਲਾਂ ਵੀ ਪਿਆ ਹੋਇਆ ਹੈਗਾ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ ਨਾ ਚੈਨਲ ਦੇ ਉੱਪਰ ਜਾ ਕੇ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਕਈ ਨਾ ਲੋਕ ਇਹ ਸੋਚਦੇ ਹੁੰਦੇ ਨੇ ਘਰੇ ਬੈਠੇ ਕਿ ਇੱਥੇ ਫੀਸ ਲੱਗਦੀ ਹੈ, ਇੱਥੇ ਐਂਟਰੀ ਫੀਸ ਕੋਈ ਨਹੀਂ ਹੈਗੀ। ਅੱਗੇ ਪਿੱਛੇ ਹੁਣ ਜਦੋਂ ਵੀ ਕਦੀ ਵੀ ਹੋਣਗੀਆਂ ਨਾ ਤੀਜ ਦਾ ਸੈਲੀਬ੍ਰੇਸ਼ਨ ਹੋਊਗਾ ਤਾਂ ਤੁਸੀਂ ਆਰਾਮ ਨਾਲ ਦਿਲ ਖੋਲ੍ਹ ਕੇ ਫੈਮਿਲੀ ਦੇ ਨਾਲ, ਵਿਦ ਫੈਮਿਲੀ ਤੁਸੀਂ ਆ ਸਕਦੇ ਹੋ। ਤੇ ਜੈਂਟਸ ਦੇ ਤੇ ਕੋਈ ਪਾਬੰਦੀ ਨਹੀਂ ਹੈਗੀ। ਅੱਧੀਆਂ ਸੋਚਦੇ ਨੇ ਕਿ ਅਸੀਂ ਜਾਵਾਂਗੇ ਕਿਹਦੇ ਨਾਲ, ਹੈ ਨਾ, ਤੇ ਇੱਥੇ ਕੋਈ ਪਾਬੰਦੀ ਨਹੀਂ। ਤੇ ਦੂਸਰੀ ਗੱਲ, ਇੱਥੇ ਪਰਸ ਪਹਿਲਾਂ ਚੈੱਕ ਕਰਵਾ ਕੇ ਜਾਣਾ ਪੈਂਦਾ, ਠੀਕ ਹੈ ਜੀ। ਉਹ ਇੱਦਾਂ ਹੁੰਦਾ ਕਿ ਕਈ ਵਾਰ ਕੋਈ ਉੱਨੀ ਇੱਕੀ ਹੋ ਜਾਂਦੀ ਹੈ ਤਾਂ ਤੁਸੀਂ ਉਹ ਚੀਜ਼ ਦੇ ਤੋਂ ਮਤਲਬ ਸੇਫ ਹੋਵੋਗੇ। ਸੋ ਇਹਦੇ ਕਰਕੇ ਜ਼ਰੂਰੀ ਵੀ ਆ, ਹੈ ਨਾ, ਤਾਂ ਤੁਸੀਂ ਇਹ ਸਾਰੀਆਂ ਸ਼ਰਤਾਂ ਨੂੰ ਮੰਨ ਕੇ ਚੱਲਿਆ ਕਰੋ, ਹੈ ਨਾ। ਕੋਈ ਇਹ ਨਾ ਸੋਚਿਆ ਕਰੋ ਕਿ ਸਾਡੇ ਨਾਲ ਕੋਈ ਪਤਾ ਨਹੀਂ ਕੀ ਕਰੀ ਜਾ ਰਹੇ ਨੇਗੇ ਇਹ। ਤੇ ਚਲੋ ਆਪਾਂ ਹੁਣ ਅੱਗੇ ਚੱਲਦੇ ਆਂਗੇ। ਇੱਥੋਂ ਹੋ ਚੁੱਕੀ ਹੈਗੀ ਆਪਣੀ ਐਂਟਰੀ, ਤੇ ਐਂਟਰੀ 'ਤੇ ਤੁਸੀਂ ਦੇਖ ਰਹੇ ਹੋ ਕਿ ਰੰਗੋਲੀ ਸਟਾਰਟ ਹੋ ਚੁੱਕੀ ਹੈਗੀ। ਮੇਰੇ ਨਾਲ ਦੀਆਂ ਫਰੈਂਡਸ ਤੇ ਮੇਰੀਆਂ ਦਰਾਣੀਆਂ ਹਨਾ ਦੋਨੋਂ, ਇਹ ਵੀ ਚੱਲੀਆਂ ਨੇਗੀਆਂ। ਤੇ ਰੰਗੋਲੀ ਦਾ ਦੇਖ ਰਹੇ ਹੋ ਕਿ ਸਟਾਰਟਿੰਗ ਤੋਂ ਹੀ ਬਣਾਈ ਗਈ ਹੈ। ਤੇ ਹਾਂ, ਇੱਕ ਚੀਜ਼ ਹੋਰ, ਜਦੋਂ ਵੀ ਉਹਨੇ ਨਾ ਯਾਰ ਰੰਗ ਰੰਗੋਲੀ ਖਰਾਬ ਨਾ ਕਰਿਆ ਕਰੋ, ਪੈਰਾਂ ਨਾਲ ਦੇਖ ਕੇ ਤੁਰਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗੀ ਹੁੰਦੀ ਹੈ ਬੱਚਿਆਂ ਦੀ, ਹੈ ਨਾ। ਤੇ ਇੱਥੇ ਨਾ ਇੱਕ ਬੱਚਾ ਸੀਗਾ, ਮੈਨੂੰ ਕੱਲ੍ਹ ਤੋਂ ਹੀ ਕਮੈਂਟ ਕਰੀ ਜਾ ਰਿਹਾ ਸੀਗਾ ਕਿ ਦੀਦੀ ਤੁਸੀਂ ਆਇਓ, ਮੈਂ ਮੈਂ ਨਾ ਉੱਥੇ ਮੇਰੀ ਰੰਗੋਲੀ 'ਤੇ ਡਿਊਟੀ ਲੱਗੀ ਹੋਈ ਹੈਗੀ। ਸੋ ਉਹਦੀ ਰੰਗੋਲੀ ਤੁਸੀਂ ਜ਼ਰੂਰ ਦੇਖੋ, ਰੰਗੋਲੀ ਬਹੁਤ ਸੋਹਣੀ ਬਣਾਈ ਆ ਬੱਚੇ ਨੇ ਤੇ ਬਹੁਤ ਹੀ ਜ਼ਿਆਦਾ ਮਨੋ ਭਾਸਕਰ ਦੀ ਇਹਨਾਂ ਨੇ ਰੰਗੋਲੀ ਜਿਹੜੀ ਬਣਾਈ ਹੈਗੀ।
ਆ ਮੈਨੂੰ ਆਹ ਥੋੜਾ ਕਰ ਦਿਓ, ਇੱਕ ਵਾਰ ਮੈਨੂੰ ਪਤਾ ਲੱਗ ਜਾਏ। ਮਹਿਰੀਨ ਕੌਰ, ਲਵਲੀ ਕੌਰ, ਸਮਰਿੱਧੀ ਵਰਮਾ,
ਮੈਨੂੰ ਤਾਂ ਉੱਥੇ ਹੀ ਮਿਲਿਆ ਸੀ ਬੱਚਾ, ਬਹੁਤ ਹੀ ਸਵੀਟ ਸੀਗਾ ਤੇ ਬਹੁਤ ਹੀ ਵਧੀਆ ਲੱਗਿਆ ਇਹਨੂੰ ਮਿਲ ਕੇ।
ਹਰਸੀਰਤ ਕੌਰ, ਜਸਕਰਨ ਕੌਰ ਕੌਰ, ਜਸਨੂਰ,
ਤੇ ਮੈਂ ਪਹਿਲਾਂ ਹੀ ਰੰਗੋਲੀ ਬਣਾ ਚੁੱਕੀ ਸੀ, ਮੈਨੂੰ ਨਹੀਂ ਸੀ ਪਤਾ ਕਿ ਉਹੀ ਬੱਚਾ ਜਿਹੜਾ ਮੈਨੂੰ ਕਮੈਂਟ ਕਰ ਰਿਹਾ ਸੀਗਾ। ਸੋ ਚਲੋ ਜੀ, ਲਾਈਕ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਕਰਕੇ ਦੱਸਿਓ ਵਲੌਗ ਕਿਵੇਂ ਦਾ ਲੱਗਿਆ।
ਲਵਨੂਰ, ਲਵਨੂਰ,
ਹੁਣ ਇਸ ਤੋਂ ਬਾਅਦ ਵਲੌਗ ਐਵੇਂ ਹੀ ਚੱਲੂਗਾ, ਠੀਕ ਹੈ ਜੀ।
ਮਨਸਿਮਰ, ਮਨਸਿਮਰ,
ਸੋ ਇੰਜੋਏ ਕਰੋ ਸਾਰਾ ਵਲੌਗ।
ਜੈਸਮੀਨ, ਜੈਸਮੀਨ, ਸਿਫਤ, ਸਿਫਤ ਕੌਰ ਔਰ ਹਰਨੂਰ, ਹਰਨੂਰ। ਜੱਜਸ ਮੈਡਮ ਗੁਰਦਰਸ਼ਨ ਜੀ, ਮੈਡਮ ਸੁਨੀਤਾ ਜੀ, ਮੈਡਮ ਪ੍ਰੀਤੀ ਜੀ, ਕਾਫੀ ਸੋਹਣੀਆਂ ਪਾਈਆਂ ਤੁਰ ਕੇ ਆਉਣਾ ਹੈ। ਅੱਗੇ ਮਿਊਜ਼ਿਕ ਲੱਗੇਗਾ ਥੋੜਾ ਜਿਹਾ, ਉਹਦੇ ਨਾਲ ਚੱਲ ਕੇ ਆਉਣਗੀਆਂ, ਦਿਖਾਣਾ ਉਹਨਾਂ ਨੇ ਬੋਲੀ ਪਾਣੀ। ਲਾਈਟ ਕਰ ਦੇਣ ਮਿਊਜ਼ਿਕ, ਆਪਾਂ ਪਿੱਛੇ ਲਗਾ ਕੇ ਉਹਨਾਂ ਦਾ ਜੋ ਹੈ ਉਹ ਡਾਂਸ ਨਹੀਂ ਹੈ।
ਮੈਂ ਵਲੌਗ 'ਚ ਪਾਉਣੀ ਹੈ, ਦੇਖ ਲਾ।
ਤੇ ਜ਼ੀਰੋ ਰੱਜ ਕੇ ਆਈਆਂ ਬੱਚਿਆਂ ਨੂੰ ਗੁੱਡਣ ਕੀ ਲਕੀਰਾਂ ਵੱਡਿਆਂ ਘਰਾਂ 'ਚ ਕੁੜੀਆਂ ਪਿਆਰੀਆਂ ਪਿਆਰੀਆਂ ਪੰਜਾਬਣ ਮੁਟਿਆਰਾਂ। ਮਿਊਜ਼ਿਕ ਲਾ ਦਿਓ ਜੀ। ਇਹ ਬੱਚੇ ਕਿਉਂ ਖੜੇ ਨੇ? ਤੁਸੀਂ ਕੰਪੀਟੀਸ਼ਨ ਤਾਂ ਦੇਖਦੇ ਨਹੀਂ ਆ? ਇਹਨਾਂ ਨੂੰ ਬਿਠਾ ਦਿਓ ਜੀ। ਪਹਿਲਾ ਪਾਰਟਿਸਪੈਂਟ ਹਾਂਜੀ ਜੱਜਸ,
ਠੀਕ ਹੈ ਜੀ,
ਤਿਉਹਾਰ ਆਪਾਂ ਮਨਾ ਰਹੇ ਹਾਂ।
ਕਰ ਲਈ ਏਦਾਂ ਆਮ ਹੋ ਗਈ, ਠੀਕ ਹੈ। ਆਇਓ ਦੇਖ,
ਆ ਪੇਰੈਂਟਸ ਨਾ ਆਓ, ਤੁਸੀਂ ਖਤਮ ਕਰੋ। ਹਾਂਜੀ, ਅੱਜ ਬੈਚ ਨੰਬਰ ਛੇ,
ਇਹ ਸਾਰਾ ਇੱਥੇ ਮਹਿੰਦੀ ਕੰਪੀਟੀਸ਼ਨ ਚੱਲ ਰਿਹਾ, ਠੀਕ ਹੈ ਜੀ, ਹਜੇ ਸਟਾਰਟ ਨਹੀਂ ਹੋਇਆ। ਇਹ ਜਿਹੜੇ ਬੱਚਿਆਂ ਨੇ ਪਰਫਾਰਮੈਂਸ ਦੇ ਵਿੱਚ ਪਾਰਟਿਸਿਪੇਟ ਕੀਤਾ ਹੈਗਾ।
ਬੈਚ ਨੰਬਰ ਸੱਤ ਆ ਜਾਓ। ਬੈਚ ਨੰਬਰ ਸੱਤ, ਅੱਗੇ ਜਾਓ, ਅੱਗੇ ਜਾਓ, ਸ਼ਾਬਾਸ਼, ਅੱਗੇ ਹੋ ਜਾਓ। ਬੈਚ ਨੰਬਰ ਨੌਂ, ਸ਼ਾਬਾਸ਼। ਉੱਧਰ ਜਾਓ, ਉੱਧਰ ਜਾਓ ਚੱਲ ਕੇ ਬੇਟੇ, ਉੱਧਰ ਜਾਓ ਚੱਲ ਕੇ, ਉੱਥੇ ਜਾਓ ਚੱਲ ਕੇ। ਹਾਂ ਬੱਚਾ,
ਇਹਨੂੰ ਬਿਠਾਉਣਾ ਇਹਦੇ ਤੇ ਫਿਰ।
ਦੇਖੋ, ਆਪਣੇ Punjab ਦਾ ਮੰਤਰੀ ਆ ਨਾ ਕਿਹੜਾ।
ਠੀਕ ਹੈ, ਠੀਕ ਹੈ, ਉਹਨਾਂ ਨੂੰ ਬਿਠਾਉਣਾ ਇਹਦੇ ਤੇ। ਆਓ।
ਹਾਂ, ਮਿਲਦੇ।
ਕ੍ਰਿਸ਼ਨ ਉਹਨਾਂ ਦਾ ਆਪਾਂ ਵਧਾਉਣਾ ਹੈ ਬੱਚਿਆਂ 'ਚ ਕੌਨਫੀਡੈਂਸ।
My name is Samu Kaur from L K G Living Class. Today my topic is and my bolies. ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਸਾਗ ਚਲੋਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਦੀ ਖਿੱਚ ਗਈ ਖਿੱਚ ਗਈ ਪੀਜੇ ਤੇ ਮੋਟੀ ਜਾਂਦੀ ਦੀ ਖਿੱਚ ਗਈ ਪੀਜੇ ਤੇ ਮੋਟੀ ਦੀ ਕੱਲੀ ਦੀ ਖਿੱਚ ਗਈ ਪੀਜੇ ਤੇ।
ਹੈਲੋ, ਹਾਂਜੀ ਬੱਚੇ, ਨੈਕਸਟ ਬੈਚ ਨੰਬਰ ਚਾਰ। ਜੱਜਸ ਬਹਿ ਕੇ ਦੇਖੋ ਆਰਾਮ ਨਾਲ, ਦਿਖ ਨਹੀਂ ਰਿਹਾ। ਹਾਂ ਬੋਲੋ, ਸ਼ਾਬਾਸ਼, ਬੋਲੋ ਬੱਚੇ। ਨਹੀਂ ਬੋਲਣਾ, ਬੋਲਣਾ।
ਤਾਰੋ ਹੈ ਨਾ ਆਪਣੀ ਤਾਰੋ, ਉਹ ਵੀ ਗੁਰੂ ਨੂੰ ਮਿਲਿਆ।
ਅੱਛਾ ਫੇਰ?
ਉੱਥੇ ਹਲਵਾਈ ਦੀ ਦੁਕਾਨ ਤੇ ਜਾ ਕੇ ਉਹਦੀ ਕਰਨ ਲੱਗ ਪਈ।
ਅੱਛਾ ਫੇਰ?
ਕਹਿੰਦੀ, ਬੀਬੀ, ਮੈਂ ਲੱਡੂ ਖਾਣਾ।
ਅੱਛਾ ਫੇਰ ਲੱਡੂ ਲੈਤਾ?
ਤਾਰੋ ਕਹਿੰਦੀ, ਛੱਡ ਪਰਾਂ ਲੱਡੂ,
ਅੱਛਾ।
ਤੂੰ ਬਰਫੀ ਖਾ ਲੈ, ਰਸਗੁੱਲਾ ਖਾ ਲੈ, ਤੇ ਰੋਟੀ ਖਾ ਲੈ।
ਹਾਂਜੀ।
ਪਰ ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ।
ਅੱਛਾ ਫੇਰ?
ਭਾਈ ਨੇ ਦੂਜੇ ਪਾਸੇ ਨੂੰ ਦੇਖਿਆ, ਤੂੰ ਆਪਣੀ ਕੁੜੀ ਨੂੰ ਦੇਖਾ ਕੀ ਬੜਾ ਸੱਚਾ।
ਅੱਛਾ, ਫੇਰ ਭਾਈ ਨੇ ਦੇਖ ਲਿਆ, ਫੇਰ ਬੋਲੋ ਅੱਗੇ ਪੁੱਤ।
ਥੋੜਾ ਸਾਡਾ। ਹਾਂਜੀ, ਚਲੋ ਆ ਨੈਕਸਟ ਬੋਲੋ ਬੇਟੇ। ਸ਼ਾਬਾਸ਼। ਚਲੋ ਨੈਕਸਟ।
ਤੁਸੀਂ ਸਾਰੇ ਜਣਿਆਂ ਨੇ ਗਿੱਧੇ 'ਚ ਪਾਰਟਿਸਿਪੇਟ ਕੀਤਾ ਹੋਇਆ? ਲੁੱਡੀ, ਓਕੇ।
ਆ ਜਾ। ਦੋ ਮਿੰਟ ਤੱਕ ਭੇਜ ਦੇ ਦੁਬਾਰਾ ਆ ਕੇ ਜਾਓ। ਹਲਕਾ ਹਲਕਾ ਮਿਊਜ਼ਿਕ ਵਾਲਾ ਥੋੜਾ ਜਿਹਾ।
ਆ ਕੇ ਬੈਠ ਗਈਆਂ ਟੌਰ ਨਾਲ।
ਆ ਜਾਓ ਤੁਸੀਂ।
ਕੀ ਹਾਲ ਆ ਮਨਾ? ਇੱਕ ਮਿੰਟ, ਇੱਕ ਮਿੰਟ ਆਈ।
ਸੋਨੀਆ ਸੋਨੀ ਹੋਇਆ ਹੋਇਆ ਸੋਨ ਤਾਂ ਮੈਂ।
ਜੱਜਿਸ ਦੀ ਆਲਰੇਡੀ ਜਜਮੈਂਟ ਦੇਣੀ ਹੈ, ਬਾਕੀ ਜਿਹੜੇ ਸਾਰੇ ਪਲੀਜ਼ ਕਿਰਪਾ ਕਰਕੇ ਥਾਂ ਤੇ ਖੜਨਗੇ। ਉਸ ਤੋਂ ਬਾਅਦ Punjab ਦਾ ਮਸ਼ਹੂਰ ਲੋਕ ਨਾਚ ਲੁੱਡੀ, ਜੋ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮੰਡੀ ਗੋਬਿੰਦਗੜ੍ਹ ਦੀਆਂ ਵਿਦਿਆਰਥਣਾਂ ਨੇ ਪੇਸ਼ ਕਰਨਾ। ਜੇ ਉਹ ਟੀਮ ਪਹੁੰਚ ਚੁੱਕੀ ਬਾਅਦ ਪਹਿਲਾਂ ਡਾਂਸ ਕਰ ਲਓ। ਕੋਈ ਜੀ।
If you want something ਤਾਂ ਪੁੱਛ ਲਓ ਤੁਸੀਂ।
ਮੇਰੀ ਆਨਲਾਈਨ ਸਾਈਟ ਹੈਗੀ ਹੈ ਇੰਸਟਾਗ੍ਰਾਮ ਦੇ ਉੱਤੇ ਕਾਰਡੀ ਕਰਾਫਟ ਤੇ ਬਾਈ ਅਮਨਜੋਤ।
ਓਕੇ ਜੀ, ਓਕੇ, ਮਤਲਬ ਇਹ ਸਾਰਾ ਤੁਸੀਂ ਹੈਂਡਮੇਡ ਕਰਕੇ ਨਾ ਸੇਲ ਕਰਦੇ ਹੋ ਉੱਥੇ, ਹੈ ਨਾ ਜੀ?
ਹਾਂਜੀ, ਸਾਈਟ ਸੇਲ ਕਰਦੀ ਹਾਂ।
ਓਕੇ ਜੀ। ਅਗਰ ਤੁਸੀਂ ਘਰ ਦੀ ਕੋਈ ਵੀ ਡੈਕੋਰੇਸ਼ਨ ਦੇ ਲਈ ਸਮਾਨ ਤੁਸੀਂ ਦੇਖ ਰਹੇ ਹੋਗੇ, ਹੈ ਨਾ, ਕੋਈ ਵੀ ਧਾਰਮਿਕ ਚੀਜ਼ ਬਣਵਾਉਣਾ ਚਾਹੁੰਦੇ ਹੋਗੇ, ਜਿਸ ਤਰ੍ਹਾਂ ਕਿ ਇੱਕ ਓਂਕਾਰ ਬਣਾਇਆ ਹੋਇਆ ਹੈਗਾ, ਜਾਂ ਫਿਰ ਕੁਝ ਵੀ ਮਤਲਬ ਸਮਥਿੰਗ ਆਪਣਾ ਕਲਚਰ ਨਾਲ ਰਿਲੇਟਡ ਕੋਈ ਵੀ ਚੀਜ਼ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਨਲਾਈਨ ਇਹਨਾਂ ਨੇ ਆਪਣੀ ਵੈਬਸਾਈਟ ਦਿੱਤੀ ਹੈ, ਠੀਕ ਹੈ ਜੀ, ਉਹਦੇ ਉੱਤੇ ਜਾ ਕੇ ਬਾਏ ਕਰ ਸਕਦੇ ਹੋ।
ਜ਼ੋਰਦਾਰ ਤਾੜੀਆਂ ਇਸ ਸਭੀ ਦੀ ਪਿਆਰੀ ਬੱਚੀ ਵਾਸਤੇ। ਸੋ ਸੌਂਗ ਲਾ ਦਿਓ ਪਲੀਜ਼, ਪਹਿਲੇ ਡਾਂਸ ਕਰ ਲਓ।
ਮਹਿੰਦੀ ਦੇ ਇੱਕ ਹੱਥ ਕਿੰਨੇ? ਸੌ ਰੁਪਏ, ਅਹ ਮਤਲਬ ਦੋਨੋਂ ਸਾਈਡ ਜਾਂ ਵਨ ਸਾਈਡ? ਓਕੇ, ਦੋਨੋਂ ਸਾਈਡ, ਠੀਕ ਹੈ ਜੀ। ਅਗਰ ਕੋਈ ਮਹਿੰਦੀ ਲਗਵਾਉਣਾ ਚਾਹੁੰਦਾ ਹੋਵੇ ਤਾਂ ਉਹ ਵੀ ਆ। ਚੂੜੀਆਂ ਇਹ ਦਰਜਨ ਕਿੱਦਾਂ? ਸਾਰੀਆਂ ਕੋਈ ਵੀ ਲੈ ਸਕਦੇ ਹੋਗੇ। ਲੈ ਲਓ ਫਿਰ, ਕੋਈ ਗੱਲ ਨਹੀਂ, ਲਓ ਲਓ, ਠੀਕ ਹੈ ਰੇਟ ਤਾਂ। ਓਕੇ ਜੀ, ਤੀਹ ਰੁਪਏ ਲਓ ਫਿਰ, ਉਹ ਤਾਂ ਕੋਈ ਠੀਕ ਆ। ਸਾਈਜ਼ ਚੈੱਕ ਕਰ ਲਓ ਨਾ, ਦੇਖੋ ਤਾਂ ਸਾਈਜ਼। ਹਾਂਜੀ, ਚੂੜੀਆਂ ਚੜਾ ਰਹੀ ਨੇ ਤੇ ਦਰਜਨ ਹੈਗੀ ਆ ਤੀਹ ਰੁਪਏ, ਕੋਈ ਜ਼ਿਆਦਾ ਕਾਸਟਲੀ ਨਹੀਂ ਹੈਗੀ। ਸੋ ਸਾਰੇ ਜਣੇ ਆ ਕੇ ਬਾਏ ਕਰ ਸਕਦੇ ਨੇ, ਠੀਕ ਹੈ ਜੀ। ਝਿਜਕਣ ਦੀ ਕੋਈ ਜ਼ਰੂਰਤ ਨਹੀਂ, ਬਾਜ਼ਾਰ ਨਾਲੋਂ ਵਾਕਈ ਬਹੁਤ ਰੇਟ ਘੱਟ ਹੈਗਾ। ਆਪਾਂ ਨੇ ਸਾਰਿਆਂ ਨੇ ਚੂੜੀਆਂ ਚੜਾਈਆਂ ਹੀ ਨੇ, ਮੇਰੇ ਖਿਆਲ 'ਚ ਇੱਕ ਹਫ਼ਤਾ ਹੋਇਆ ਚੱਲਦੇ ਨੂੰ ਤੀਜ ਦਾ ਪ੍ਰੋਗਰਾਮ ਆ, ਤੇ ਤੁਸੀਂ ਬਾਜ਼ਾਰ ਦਾ ਰੇਟ ਦੇਖਿਆ ਹੋਊਗਾ, ਅੱਸੀ ਅੱਸੀ ਰੁਪਏ ਦਰਜਨ ਚੱਲ ਰਿਹਾ ਹੈਗਾ। ਸੋ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈਗਾ, ਹਨਾ। ਤੁਸੀਂ ਦੇਖ ਸਕਦੇ ਹੋਗੇ, ਕੋਈ ਵੀ ਕਲਰ ਲਓ, ਕਲਰ ਵੀ ਵਾਕਈ ਬਹੁਤ ਸੋਹਣੇ ਨੇ, ਖਾਸ ਕਰਕੇ ਮਜੰਟਾ ਕਲਰ ਬਹੁਤ ਸੋਹਣਾ ਹੈਗਾ।
ਪੈਸੇ ਤਾਂ ਲੈਣਾ।
ये सभी फलों का रेट कैसे लगाए हैं अंकल जी?
ये सौ का दो किलो है, वो अस्सी रुपए किलो है मिला।
ठीक है जी।
वो भी अस्सी अस्सी रुपए किलो है।
ठीक है जी। अगर किसी ने बाय करना होगा तो ਇੱਥੋਂ ਫਰੂਟ ਵੀ ਵੇਚ ਕੇ ਲਿਜਾ ਸਕਦੇ ਹੋ, ਤਾਜ਼ਾ ਫਲ ਹੈਗਾ ਸਾਰੇ ਹੀ, ਠੀਕ ਹੈ ਜੀ। ਚਲੋ ਬੜੀ ਚਾਹ ਘੁੱਟ ਫਿਰ। ਲਓ ਜੀ, ਪੰਜਾਬਣਾ ਕੋਕਾ ਕੋਲਾ ਪੀਂਦੀਆਂ ਹੋਈਆਂ, ਛੋਲੇ ਭਟੂਰੇ ਖਾਂਦੀਆਂ ਹੋਈਆਂ Punjabi.
ਸਾਉਣ ਦੇ ਮਹੀਨੇ ਵਿੱਚ ਜਦੋਂ ਅੰਬੀਆਂ ਨੂੰ ਮੀਂਹ ਪੈਂਦਾ ਤਾਂ ਕੋਇਲ ਕੂਕਦੀਆਂ ਨੇ, ਤੇ ਸਾਡੇ ਕੋਲ ਸਾਡੇ Fatehgarh Sahib ਦੀ ਵੀ ਇੱਕ ਕੋਇਲ ਮਾਈਕ ਲੈ ਲਓ। ਨਹੀਂ, ਤੁਸੀਂ ਲਿਆਓ ਪਹਿਲਾਂ, ਆ ਦੇ ਦਿਓ ਪਹਿਲਾਂ, ਕਰਵਾ ਦਿੰਦੇ ਕੋਈ।
ਹਰੇਕ ਸਕੂਲ 'ਚ ਅਹ, ਕੁਛ ਨਾ ਕੁਛ ਟੈਲੈਂਟ ਚੁੱਕਿਆ ਹੈ। ਸੋ ਤੁਸੀਂ ਵੀ ਆਪਣੇ ਬੱਚੇ ਨੂੰ ਖਾ ਗਾਉਂਦੀ ਹੈ ਸਾਡੇ Fatehgarh Sahib ਦੀ ਕੋਇਲ ਹਰਲੀਨ ਕੌਰ
Smile smile smile, ਓ ਸਮਾਈਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੌਰ ਜੀ ਦਾ ਗੀਤ ਪੇਸ਼ ਕਰਨ ਜਾ ਰਹੀ ਹਾਂ, ਇੱਕ ਮੇਰੀ ਅੱਖ ਕਾਸ਼ਨੀ। ਹਾਂ, ਇੱਕ ਮੇਰੀ ਅੱਖ ਕਾਸ਼ਨੀ, ਹਾਂ, ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾੜ ਵਾਉਂਦੀ ਨੇ ਧਿਆਨ ਜਦੋਂ ਮਾਰਿਆ ਨੀ, ਇੱਕ ਮੇਰੀ ਅੱਖ ਕਾਸ਼ਨੀ। ਨੀ ਇੱਕ ਮੇਰੀ ਸੱਸ ਨੀ ਬੁਰੀ, ਭੈੜੀ ਰੋਹੀ ਦੇ ਕੇ ਘਰ ਤੋਂ ਕਾਲੀ, ਗੱਲੇ ਕੱਥੇ ਵੀਰ ਭੁੰਨਦੀ, ਨਿੱਤ ਦੇਵੇ ਮੇਰੇ ਮਾਪਿਆਂ ਨੂੰ ਗਾਲੀ, ਨੀ ਉਹਦਾ ਕਿਹੜਾ ਚੰਦਰੀ ਦਾ, ਨੀ ਉਹਦਾ ਕਿਹੜਾ ਚੰਦਰੀ ਦਾ, ਨੀ ਮੈਂ ਲਾਚੀਆਂ ਦਾ ਬਾਗ ਉਜਾੜਿਆ ਨੀ, ਇੱਕ ਮੇਰੀ ਅੱਖ ਕਾਸ਼ਨੀ, ਦੂਜਾ ਰਾਤ ਦੇ ਨੂੰ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾੜ ਵਾਉਂਦੀ ਨੇ ਧਿਆਨ ਜਦੋਂ ਮਾਰਿਆ ਨੀ, ਇੱਕ ਮੇਰੀ ਅੱਖ ਕਾਸ਼ਨੀ, ਨੀ ਦੂਜਾ ਮੇਰਾ ਕਾਸ਼ਨੀ ਹੈ। ਧੰਨਵਾਦ ਜੀ।
ਜੀ ਨੇ ਗਾਇਆ ਹੈ। ਸੋ ਇਹਦੇ ਮੋਟੀਵੇਸ਼ਨ ਵਾਸਤੇ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ ਜੀ। ਜ਼ਰੂਰ ਤਾੜੀਆਂ ਨਾਲ ਬੱਚਿਆਂ ਦਾ ਜੋ ਹੈ ਮਨੋਬਲ ਵੱਧਦਾ ਹੈ ਤੇ ਹੋਰ ਅੱਗੇ ਬੱਚੇ ਪਾਰਟਿਸਿਪੇਟ ਕਰਦੇ ਨੇ। ਇੱਕ ਬੱਚਾ ਹੋਰ ਤਿਆਰ ਹੈ, ਪਰ ਉਹੀ ਹੈ ਨਾ, ਜਿਵੇਂ ਕਹਿੰਦੇ ਨੇ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਸੋ ਇੱਕ ਲੋਕ ਗੀਤ ਆਪ ਜੀ ਦੇ ਸਨਮੁਖ ਮੈਂ ਆਪ ਹੀ ਕਰ ਰਹੀ ਹਾਂ, ਉਸ ਤੋਂ ਬਾਅਦ ਬੱਚਾ ਗਾਏਗਾ। ਅਹ ਜਦ ਤੱਕ ਆਤੇ ਅਸੀਂ ਆਪਣਾ। ਨਿੰਮ ਹੇਠਾਂ ਬੈਠੀ ਨੀ ਮੈਂ ਸੇਵੀਆਂ ਵਟਨੀਆਂ, ਮਾਰ ਮਾਰ ਡਲੀਆਂ ਮੈਂ ਕਾਵਾਂ ਨੂੰ ਦੇਨੀਆਂ, ਉੱਤੋਂ ਡਿੱਗਦਾ ਏ ਸਾਵਾ ਸਾਵਾ ਬੂਰੜੀਓ, ਮੇਰਾ ਦਿਲ ਨਹੀਂ ਲੱਗਦਾ, ਮਾਹੀ ਗਿਆ ਮੇਰਾ ਦੂਰ ਅੜਿਓ, ਮੇਰਾ ਦਿਲ ਨਹੀਂ ਲੱਗਦਾ, ਮਾਹੀ ਗਿਆ ਮੇਰਾ ਦੂਰ ਅੜਿਓ, ਮੇਰਾ ਦਿਲ ਨਹੀਂ ਲੱਗਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਨੀ ਗੱਲਾਂ ਸੱਸ ਦੀਆਂ ਖੁੱਲ ਕੇ ਸੁਣਾਵਾਂਗੀ, ਮੇਲੇ ਜਾਣ ਲਈ ਮੈਂ ਉਸ ਨੂੰ ਮਨਾਵਾਂਗੀ। ਮੈਨੂੰ ਲੱਗਦਾ ਏ ਮੰਨ ਜਾਊ ਜ਼ਰੂਰ ਅੜੀਓ ਮੇਰਾ ਦਿਲ। ਮੰਤਰੀ ਸਾਹਿਬਾਨ ਸਾਡੇ ਵਿੱਚ ਪਹੁੰਚ ਚੁੱਕੇ ਨੇ, ਸੋ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ ਮੰਤਰੀ ਸਾਹਿਬਾਨ, ਸਮਾਜਿਕ ਸੁਰੱਖਿਆ, ਔਰਤ ਤੇ ਬਾਲ ਵਿਕਾਸ ਵਿਭਾਗ ਤੋਂ ਸਾਡੇ ਮੰਤਰੀ ਸਾਹਿਬਾਨ ਡਾਕਟਰ ਬਲਜੀਤ ਕੌਰ ਜੀ, ਬਹੁਤ ਹੀ ਸੋਹਣੀ ਸ਼ਖਸੀਅਤ, ਸਪੈਸ਼ਲ ਸੈਕਟਰੀ ਵਿਜੇ ਭੁੱਲਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਜੀ ਆਇਆਂ ਨੂੰ। ਅੱਜ Fatehgarh Sahib ਦੇ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਤੇ ਜ਼ਿਲ੍ਹਾ ਪ੍ਰਸ਼ਾਸਨ Fatehgarh Sahib ਅਤੇ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਦੇ ਸਹਿਯੋਗ ਨਾਲ Punjab ਦੇ ਸੱਭਿਆਚਾਰ ਨੂੰ ਨਵੀਂ ਪੀੜ੍ਹੀ ਨੂੰ ਹਰ ਸਾਲ ਸੱਭਿਆਚਾਰ ਮੇਲੇ ਅਤੇ ਤਿਉਹਾਰ ਕਰਵਾਏ ਜਾਂਦੇ ਨੇ। ਅਸੀਂ ਧੰਨਵਾਦ ਕਰਦੇ ਹਾਂ Punjab ਸਰਕਾਰ ਦਾ ਅਤੇ ਸਾਡੇ ਜ਼ਿਲ੍ਹਾ ਮੁਖੀ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਪਰਮੀਤ ਸ਼ੇਰਗਿੱਲ ਜੀ ਦਾ, ਐਸਐਸਪੀ ਮੈਮ ਡਾਕਟਰ ਰਜਨੀ ਗਰੇਵਾਲ ਜੀ ਦਾ, ਏਡੀਸੀ ਮੈਮ ਸ਼੍ਰੀਮਤੀ ਮਨੀਸ਼ਾ ਸੰਗਲ ਜੀ ਦਾ, ਐਸਡੀਐਮ ਮੈਮ ਇਸ਼ਮਤ ਵਿਜੇ ਸਿੰਘ ਜੀ ਦਾ, ਐਸਡੀਐਮ ਖਮਾਣੋ ਮੈਮ ਬਲਜੀਤ ਨਾਰਾ ਜੀ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਦਾ ਜੋ ਤੀਜ ਦਾ ਤਿਉਹਾਰ ਹੈ ਉਹ ਬਹੁਤ ਹੀ ਚਾਵਾਂ ਨਾਲ ਇਸ Fatehgarh Sahib ਦੇ ਆਮ ਆਮ ਬਾਗ ਆਮ ਖਾਸ ਬਾਗ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਜ਼ਿਲ੍ਹਾ ਪ੍ਰੋਗਰਾਮ ਅਫਸਰ ਡੀਪੀਓ ਗੁਰਮੇਲ ਸਿੰਘ, ਜਿਨ੍ਹਾਂ ਦੀ ਨਿਗਰਾਨੀ ਹੇਠ ਧੀਆਂ ਦੀਆਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸ ਤੀਆਂ ਦੇ ਤਿਉਹਾਰ ਤੇ ਡੀਡੀਪੀਓ ਸਰਦਾਰ ਹਰਭਜਨ ਸਿੰਘ ਜੀ ਦਾ ਵੀ ਪੂਰਨ ਜ਼ੀਰੋ ਸਾਲ ਤੋਂ ਲੈ ਕੇ ਵੱਡੀ ਉਮਰ ਤੱਕ ਦੀਆਂ ਔਰਤਾਂ, ਬਜ਼ੁਰਗ ਮਾਵਾਂ, ਭੈਣਾਂ ਸਭ ਇਸ ਗਿੱਧੇ ਵਿੱਚ ਮੁਕਾਬਲੇ ਵਿੱਚ ਭਾਗ ਲੈ ਰਹੀਆਂ ਨੇ। ਸੋ ਇਸ ਤੀਆਂ ਵਿੱਚ baby Teej, Miss Teej, Teej queen, senior Teej queen, ਮਹਿੰਦੀ, solo dance, ਘੜਾ ਰੇਸ ਦੇ ਜੋ ਮੁਕਾਬਲੇ ਨੇ ਕਰਵਾਏ ਜਾ ਰਹੇ ਨੇ। ਇਸ ਤੋਂ ਇਲਾਵਾ ਵੱਖ-ਵੱਖ ਸਕੂਲਾਂ ਤੋਂ ਆਈਆਂ ਵਿਦਿਆਰਥਣਾਂ ਜੋ ਕਿ ਕਰਵਾਈਆਂ ਜਾ ਰਹੀਆਂ ਨੇ।
ਸੋ ਗੱਲ ਕਰਨੀ ਹੈ ਉਹਨੇ ਸਾਡੇ ਮਾਨਯੋਗ ਅੱਜ ਦੇ ਮੁੱਖ ਮਹਿਮਾਨ ਡਾਕਟਰ ਬਲਜੀਤ ਕੌਰ ਜੀ, ਸਾਡੇ ਮੰਤਰੀ ਸਾਹਿਬਾ, ਜੋ ਕਿ ਫਰੀਦਕੋਟ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਨੂੰ ਸਿਆਸਤ ਵਿਰਾਸਤ ਵਿੱਚ ਹੀ ਮਿਲੀ ਹੈ। ਇਹਨਾਂ ਦੇ ਪਿਤਾ ਜੀ ਮਸ਼ਹੂਰ ਸਾਧੂ ਸਿੰਘ, ਐਕਸ ਐਮ ਪੀ ਫਿਰੋਜ਼ਪੁਰ, ਆਪਣਾ ਯੋਗਦਾਨ ਪਾ ਰਹੇ ਨੇ। Punjab ਦੀਆਂ ਨਵੀਆਂ ਨਵੀਆਂ ਸਕੀਮਾਂ ਨੂੰ ਲਿਆ ਕੇ ਔਰਤਾਂ ਅਤੇ ਬੱਚਿਆਂ ਦੇ ਵਿਕਾਸ ਲਈ ਬਹੁਤ ਉਪਰਾਲੇ ਕਰ ਰਹੇ ਨੇ ਸਾਡੇ ਮੰਤਰੀ ਸਾਹਿਬਾ ਜੀ। ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੀ Punjab ਸਰਕਾਰ ਵਿੱਚ ਇਹੋ ਜਿਹੇ ਪੜ੍ਹੇ ਲਿਖੇ ਸੂਝਵਾਨ ਸ਼ਖਸੀਅਤ ਡਾਕਟਰ, ਸਮਾਜ ਸੇਵੀ, ਔਰਤਾਂ ਦੇ ਦਿਲਾਂ ਦੀ ਧੜਕਣ, ਦਰਿਆ ਦਿਲ, ਬੱਚਿਆਂ ਦੇ ਹਿਤੈਸ਼ੀ, ਰਾਜਨੀਤੀ ਮੰਤਰੀ ਸਾਹਿਬਾ ਡਾਕਟਰ ਬਲਜੀਤ ਕੌਰ ਜੀ ਸਾਡੇ ਵਿੱਚ ਆਏ ਨੇ। ਸੋ ਉਹਨਾਂ ਨੂੰ ਬਹੁਤ ਬਹੁਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ
ਉਹਨਾਂ ਨੂੰ ਬੁਲਾ ਲਓ ਇੱਥੇ ਹੀ। ਤੁਸੀਂ ਨੇ ਪਾਰਟਿਸਿਪੇਟ ਕੀਤਾ? ਹਜੇ ਚੱਲ ਰਹੀ ਹੈ ਜਾਂ ਖਤਮ ਹੋ ਚੁੱਕੀ ਆ? ਹਜੇ ਸਟਾਰਟ ਹੋਣੀ ਆ। ਓਕੇ। ਜਿਹੜਾ ਪਹਿਲਾਂ ਖੜੇ ਨੇਗੇ? ਉਹ ਫਸਟ ਮਿੰਟ। ਅੱਛਾ, ਓਕੇ। ਤੇ ਆਪਾਂ ਕਾਹਦੇ ਵਿੱਚ ਪਾਰਟਿਸਿਪੇਟ ਕੀਤਾ ਪੁੱਤ? ਨਹੀਂ ਕੀਤਾ, ਵੈਸੇ ਐ ਦੇਖਣਾ ਹੈ। ਆਪਾਂ ਵੀ ਦੇਖਣਾ ਆ ਜਾਂ ਮਟਕਾ ਦੇ ਵਿੱਚੋਂ ਲੈਣਾ ਪਾਰਟਿਸਿਪੇਟ? ਓਕੇ, ਠੀਕ।
ਸੱਭਿਆਚਾਰ ਨਾਲ, ਖੇਡਾਂ ਨਾਲ ਜੋੜੀ ਰੱਖੀ। ਸੋ ਬਹੁਤ ਬਹੁਤ ਧੰਨਵਾਦ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਮੰਤਰੀ ਸਾਹਿਬਾ। ਸਮਾਜਿਕ ਸੁਰੱਖਿਆ ਕਮਿਸ਼ਨ ਦੇ ਨਾਲ ਨਾਲ ਆਈ ਸਰਗਰਮੀ
ਹਾਂਜੀ। ਤੇ ਅੱਜ ਤੋਂ ਕਈ ਸਾਲ ਪਹਿਲਾਂ ਵੀ ਪੀਂਘਾਂ ਪਿੱਛੇ ਐਵੇਂ ਲੜਾਈ ਹੁੰਦੀ ਹੁੰਦੀ ਸੀਗੀ ਤੇ ਅੱਜ ਵੀ ਐਵੇਂ ਹੋ ਰਹੀ ਹੈ।
ਬਿਲੋਂਗ ਕਨਸਟੀਟਿਊਂਸੀ ਤੋਂ
ਤੁਸੀਂ ਦੇਖ ਰਹੇ ਹੋ ਕਿ ਸਾਰੀਆਂ ਆਲੇ ਦੁਆਲੇ ਖੜੀਆਂ ਨੇਗੀਆਂ, ਉਹ ਕਹਿੰਦੀ ਮੇਰੀ ਵਾਰੀ ਹੈ ਤੇ ਉਹ ਕਹਿੰਦੀ ਹੈ ਮੇਰੀ ਵਾਰੀ ਹੈ।
ਮੰਤਰੀ ਸਾਹਿਬਾ ਜੀ ਔਰਤਾਂ ਦੀ ਐਮਪਾਵਰਮੈਂਟ ਨੂੰ ਵਧਾਉਂਦੇ ਹੋਏ ਬਹੁਤ ਸਾਰੇ ਰਸਤੇ ਵੀ ਦੱਸਣਗੇ।
ਅੱਜ ਵੀ ਆਹੀ ਹਾਲ ਹੋਇਆ ਪਿਆ ਪੀਂਘ ਦੇ।
ਉਹਨਾਂ ਕਰਕੇ ਔਰਤਾਂ ਨੂੰ ਪੋਲਿਟਿਕਸ ਵਿੱਚ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਦੀ ਹੈ ਪੰਚਾਇਤੀ ਰਾਜ ਵਿੱਚ ਅਤੇ ਵੱਖ ਵੱਖ ਸੀਟਸ ਨੇ ਜੋ ਉਹ ਪਾਰਲੀਮੈਂਟ ਵਿੱਚ ਮਿਲੀਆਂ ਸੀ ਤਾਂ ਕਿ ਜਿਹੜੇ ਸਾਡੇ ਬੱਚੇ ਨੇ, ਗਰੀਬ ਬੱਚੇ ਨੇ, ਉਹਨਾਂ ਦਾ ਵਿਕਾਸ ਹੋ ਸਕੇ।
ਕਿੱਥੋਂ ਆਏ ਆਪਾਂ? Fatehgarh Sahib ਤੋਂ ਹੀ। ਇੱਥੋਂ ਹੀ। ਅੱਛਾ, ਓਕੇ ਓਕੇ ਜੀ, thank you.
ਉਹਨਾਂ ਵੱਲੋਂ ਦੋ ਬੁੱਕ ਨਾਲ ਹੈ ਕੋਈ ਉਸ ਨੂੰ ਨਾਲ ਲੈ ਜਾਏ, ਜੇ ਬੁੱਕ ਨਾਲ ਹੈ ਕੋਈ ਉਸ ਨੂੰ।
ਲਓ ਜੀ, ਪਾਰਟਿਸਿਪੇਟ ਕੀਤਾ ਜਾਂ ਨਹੀਂ ਕੀਤਾ? ਵੈਸੇ ਹੀ ਆਏ ਹੋ। ਓਕੇ। ਆਪਾਂ ਪਾਰਟਿਸਿਪੇਟ ਕੀਤਾ ਹੋਇਆ? ਲੁੱਕ ਦੱਸ ਰਹੀ ਹੈ ਤੁਹਾਡੀ, ਬਾਕੀ ਬਹੁਤ ਸੋਹਣੇ ਲੱਗ ਰਹੇ ਹੋ।
ਹਾਂਜੀ, ਗਿੱਧੇ 'ਚ ਕੀਤਾ ਹੋਇਆ ਜੀ।
ਟੱਚ ਵੁੱਡ, ਨਜ਼ਰ ਨਾ ਲੱਗੇ।
ਹਾਂਜੀ, ਸਾਰਿਆਂ ਨੇ ਕੀਤਾ ਜੀ।
ਅੱਛਾ, ਨਹੀਂ ਸੱਚੀ ਵੀ ਸੋਹਣੇ ਲੱਗ ਰਹੇ ਹੋ, ਬਹੁਤ ਸੋਹਣੇ ਲੱਗ, ਤੁਸੀਂ ਵੀ ਸੋਹਣੇ ਲੱਗ ਰਹੇ ਹੋ ਸੂਟ ਦੇ ਵਿੱਚ। ਆਪਾਂ।